ਹਾਂਜੀ, good evening, good evening, good evening ਬਈ ਸਭ ਨੂੰ। ਸਤਿ ਸ਼੍ਰੀ ਅਕਾਲ। ਠੀਕ ਹੋ ਬਈ ਸਾਰੇ? ਸਤਿ ਸ਼੍ਰੀ ਅਕਾਲ ਬਈ, ਸਤਿ ਸ਼੍ਰੀ ਅਕਾਲ। ਰਾਜਵੰਤ, ਕਮਲ, ਗੁਰਤੇਜ, ਬੇਅੰਤ, ਸਤਿ ਸ਼੍ਰੀ ਅਕਾਲ ਬਈ ਸਭ ਨੂੰ। ਪਹਿਲਾਂ ਤਾਂ ਸੌਰੀ ਬਈ, ਕਿਉਂਕਿ ਤੁਹਾਡੀ ਕਈ ਦਿਨੋਂ ਕੀ ਕਲਾਸਿਸ ਨਹੀਂ ਲੱਗ ਰਹੀਆਂ ਸੀਗੀਆਂ ਤੇ ਕਈ ਚਲੋ ਕਈ ਵਾਰ ਕੋਈ ਮਜਬੂਰੀਆਂ ਹੋ ਜਾਂਦੀਆਂ ਨੇ ਇਸ ਕਰਕੇ ਤੇ, ਪਰ ਚਲੋ ਆਪਾਂ ਇਹਨੂੰ ਕੰਟੀਨਿਊ ਕਰਦੇ ਹਾਂ ਕਲਾਸ ਨੂੰ। ਅਸੀਂ ਨਾ ਤੁਹਾਡਾ ਇਹ ਸਪੈਸ਼ਲ ਕਲਾਸ ਹੈਗੀ ਤੁਹਾਡੀ PSTET ਦੀ। PSTET ਦੇ ਵਿੱਚ ਜਿਹੜਾ 2025 ਦਾ ਬੈਚ ਹੈ, ਉਹਦੇ ਤਹਿਤ ਅਸੀਂ ਜਿੰਨੀਆਂ ਵੀ ਤੁਹਾਡੀਆਂ ਪ੍ਰੀਵੀਅਸ ਈਅਰ ਕੁਐਸਚਨਸ ਹੁੰਦੇ ਨੇ ਨਾ, ਉਹਨਾਂ ਸਾਰਿਆਂ ਨੂੰ ਆਪਾਂ ਸੋਲਵ ਕਰਦੇ ਹੁੰਦੇ ਹਾਂ। ਤਾਂ ਆਪਾਂ ਜਿਹੜੀ ਸ਼ੁਰੂਆਤ ਕੀਤੀ ਹੈ, ਉਹ PSTET ਤੋਂ ਕੀਤੀ ਹੈ। ਤਾਂ ਮੈਂ 2015 ਦਾ ਪੇਪਰ ਕਰਵਾ ਚੁੱਕਿਆ ਸੀਗਾ। ਸ਼ਾਇਦ 2015 ਤੇ 14 ਦੇ ਵਿੱਚ ਨਾ ਕੋਈ ਘਾਲਾ ਮਾਲਾ ਜਿਹਾ ਹੋ ਗਿਆ। ਕੋਈ ਗੱਲ ਨਹੀਂ, ਘਾਲਾ ਮਾਲਾ ਹੋ ਗਿਆ ਤਾਂ ਆਪਾਂ ਕਈ ਵਾਰ ਨਾ ਜਿਵੇਂ 2015 ਲਿਖਿਆ ਹੋਇਆ ਹੈ ਤਾਂ 2014 ਦਾ ਪੇਪਰ ਹੋ ਗਿਆ ਨਾ, ਐਵੇਂ ਐਵੇਂ ਹੋ ਗਿਆ ਕੁਛ ਹੈ ਨਾ, ਐਵੇਂ ਐਵੇਂ ਜੇ ਹੋ ਗਿਆ ਤਾਂ ਉਹਨੂੰ ਆਪਾਂ ਥੋੜ੍ਹਾ ਦਰੁਸਤ ਕਰ ਲਾਂਗੇ। ਚਲੋ ਕੋਈ ਗੱਲ ਨਹੀਂ, ਜੇ ਹੋ ਗਿਆ ਤਾਂ ਵੀ ਕੋਈ ਗੱਲ ਨਹੀਂ ਹੈ ਨਾ। ਤੇ ਇਹ ਲਾਸਟ ਹੈ ਅੱਜ, 2015 ਦਾ ਲਾਸਟ ਹੈ ਇਹ, ਫਿਰ ਆਪਾਂ 2016 ਪੇਪਰ ਆਪਾਂ ਗੱਲ ਕਰਾਂਗੇ। ਓਕੇ, ਚਲੋ ਜੀ, thank you very much ਤੇ ਮਿਲਦੇ ਹਾਂ ਜੀ ਹੈ ਨਾ ਆਪਾਂ ਇਹਨਾਂ ਕੁਐਸਚਨਸ ਦੇ ਨੂੰ। 41 ਨੰਬਰ ਕੁਐਸਚਨ ਹੈ, ਕਿਉਂਕਿ ਆਪਾਂ ਪਿਛਲੀ ਜਿਹੜੀ ਕਲਾਸ ਸੀ ਨਾ ਸਾਡੀ, ਉਹਦੇ 'ਚ ਆਪਾਂ 40, I think 40 question ਕੀਤੇ ਸੀਗੇ। ਤਾਂ 40 ਕੁਐਸਚਨਸ ਤੋਂ ਬਾਅਦ 41 ਨੰਬਰ ਕੁਐਸਚਨ, ਇਹਦੇ ਵਿੱਚ ਨਾ ਆਪਾਂ ਥੋੜ੍ਹੇ ਕੁਐਸਚਨ ਹੀ ਕਰਾਂਗੇ, ਕਿਉਂਕਿ ਆਪਾਂ SST pedagogy ਨੂੰ ਤਾਂ ਆਪਾਂ ਬਾਅਦ 'ਚ ਕਰਾਂਗੇ ਬਈ। ਬਸ ਤਿਆਰੀ ਰੱਖੋ ਫਿਰ, ਜੇ ਹੋਣਾ ਤਾਂ ਫਿਰ ਤਿਆਰੀ ਰੱਖੋ ਭਾਈ, ਹੈ ਨਾ। ਜੇ ਤਿਆਰੀ ਰੱਖੋਗੇ ਤਾਂ ਹੋ ਸਕਦਾ ਭਾਈ ਪੇਪਰ ਹੋ ਜੇ, ਤੇ ਪੇਪਰ ਹੋਣ ਤੋਂ ਬਾਅਦ ਤੁਸੀਂ ਹੋ ਸਕਦਾ ਹੈ ਮਾਸਟਰ ਕੇਡਰ ਵਾਸਤੇ ਐਲੀਜੀਬਲ ਹੋ ਜਾਓ, ਹੈ ਨਾ। ਤਾਂ ਇਹ ਚੀਜ਼ਾਂ ਨੂੰ ਲੈ ਕੇ ਚੱਲੋ ਨਾਲ ਨਾਲ। ਓਕੇ, ਚਲੋ, ਤਾਂ ਵੈਦਿਕ ਸਾਹਿਤ ਦੇ ਵਿੱਚ ਹੈ ਨਾ ਅਗਾ 41 ਨੰਬਰ ਕੁਐਸਚਨ ਆਪਣਾ ਜੀ ਕੀ ਕਹਿੰਦਾ? ਕਹਿੰਦਾ ਵੈਦਿਕ ਸਾਹਿਤ ਦੇ ਵਿੱਚ ਨਾ ਜਿਹੜਾ ਧਰਮ ਹੈ ਸਾਡਾ, ਧਰਮ ਸ਼ਬਦ ਦੀ ਵਰਤੋਂ ਕਿਹੜੇ ਭਾਵ ਬੋਧ 'ਚ ਕੀਤੀ ਗਈ ਹੈ ਜਾਂ ਕਿਹੜੇ ਬੋਧ ਭਾਵ 'ਚ ਕੀਤੀ ਗਈ ਹੈ ਧਰਮ ਜਿਹੜਾ ਹੈ ਨਾ। ਤੇ ਬਹੁਤ ਸਾਰੇ ਲੋਕ ਇਹ ਮੰਨਦੇ ਨੇ ਹੈ ਨਾ, ਆਪਣੇ ਆਪਣੇ ਅਕੋਰਡਿੰਗ ਇਹਦੀ ਵਿਆਖਿਆ ਕਰਦੇ ਨੇ। ਤੇ what is ਧਰਮ? ਕੋਈ ਕਹਿੰਦਾ ਧਰਮ ਕੀ ਸੀਗਾ, ਕੋਈ ਕਹਿੰਦਾ ਧਰਮ ਪੋਜ਼ੀਟਿਵ ਸੀ, ਕੋਈ ਕਹਿੰਦਾ ਧਰਮ ਨੇ ਲੋਕਾਂ ਦੇ ਅੰਦਰ ਹਨਾ ਵੈਰ ਵਿਰੋਧਤਾ ਪੈਦਾ ਕਰਤੀ ਹੈ ਨਾ। ਅਲੱਗ-ਅਲੱਗ ਕਨਸੈਪਟ ਧਰਮ ਦੇ ਬਾਰੇ ਲੋਕਾਂ ਦੇ ਹੈਗੇ ਨੇ ਨਾ। ਤਾਂ ਜਿਹੜਾ ਧਰਮ ਸੀ ਬਈ, ਇਹ ਵੈਦਿਕ ਸਾਹਿਤ ਦੀ ਗੱਲ ਕਰਦਾ ਇਹ, ਉਹਦੇ ਵਿੱਚ ਕਿਹੜੇ ਬੋਧ ਭਾਵ 'ਚ ਜਾਂ ਭਾਵ ਬੋਧ ਦੇ ਵਿੱਚ ਇਹਦੀ ਜਿਹੜੀ ਸੀ ਵਰਤੋਂ ਕੀਤੀ ਗਈ ਸੀ? ਤਾਂ ਵਿਅਕਤੀ ਜਾਤ ਪ੍ਰਤੀ ਕਰਤੱਵ ਦੇ ਵਜੋਂ ਹੈ ਨਾ, ਕਿਉਂਕਿ ਜਿਵੇਂ ਅਸੀਂ ਦੇਖਿਆ ਵੀ ਸਾਡੇ ਪੁਰਾਤਨ ਸਮਾਜ ਦੇ ਵਿੱਚ ਵਰਨ ਵਿਵਸਥਾ ਸੀਗੀ, ਬ੍ਰਾਹਮਣ, ਖੱਤਰੀ, ਵੈਸ਼ ਤੇ ਸ਼ੂਦਰ ਦੀ ਹੈ ਨਾ। ਉਹਦੇ ਵਿੱਚ ਜਿਹੜਾ ਸ਼ੂਦਰ ਵਰਗ ਸੀਗਾ, ਉਹਦਾ ਕੰਪਲੀਟਲੀ ਜਿਹੜਾ ਨਿਰਮਾਣ ਕੀਤਾ ਗਿਆ ਸੀ ਉਹ ਉਹਨਾਂ ਦੇ ਕੰਮਾਂ ਕਾਰਾਂ ਨੂੰ ਲੈ ਕੇ। ਮਤਲਬ ਵੈਸੇ ਤਾਂ ਚਲੋ ਖੈਰ ਰਿਗਵੇਦ ਦੇ ਵੀ ਸਾਨੂੰ ਜਿਹੜਾ ਵਰਣਨ ਮਿਲਦਾ ਹੈਗਾ ਉਹ ਚਾਰ ਵਰਨਾਂ ਦਾ, ਉਹਦੇ ਉਹ ਸਾਰੇ ਕੰਮ ਦੇ ਆਧਾਰ 'ਤੇ ਸੀਗੇ। ਪਰ ਜਦੋਂ ਇਹ ਕਹਿ ਲਓ ਵੀ ਜਾਤੀਵਾਦ ਦਾ ਜਿਹੜਾ ਕੰਸੈਪਟ ਸੀਗਾ, ਉਹ ਤੁਹਾਡਾ ਜਨਮ ਦੇ ਆਧਾਰ ਤੇ ਹੋ ਗਿਆ, ਤਾਂ ਫਿਰ ਜਿਹੜਾ ਨਿਚਲਾ ਵਰਗ ਸੀ ਨਾ, ਸ਼ੂਦਰ ਵਰਗ ਸੀਗਾ, ਉਹਨਾਂ ਦੇ ਵਿੱਚ ਬਹੁਤ ਸਾਰੀਆਂ ਕਾਸਟਸ ਜਿਹੜੀ ਸੀ ਕ੍ਰੀਏਟ ਕਰ ਦਿੱਤੀਆਂ ਗਈਆਂ ਸੀ। ਉਹਨਾਂ ਨੂੰ ਸਪੈਸੀਫਿਕ ਜਿਹੜੇ ਸੀ ਕੰਮ ਅਲਾਟ ਕਰ ਦਿੱਤੇ ਗਏ। ਪਹਿਲਾਂ ਜਿਹੜਾ ਮਰਜ਼ੀ ਕੰਮ ਜਿਹੜਾ ਬੰਦਾ ਕਰਨਾ ਚਾਹੇ ਉਹ ਕਰ ਸਕਦਾ ਸੀਗਾ। ਮੰਨ ਲਓ ਮੈਂ ਲੋਹਾ ਬਣਾਉਣ ਦਾ ਕੰਮ ਕਰਦਾ ਜੀ, ਮੇਰਾ ਲੋਹਾ ਬਣਾਉਣ ਦਾ ਜੀਅ ਨਹੀਂ ਕਰਦਾ, ਮੈਂ ਲੋਹਾਰ ਨਹੀਂ ਹੈਗਾ ਹੁਣ, ਤੇ ਮੈਂ ਆਪਣਾ ਕੰਮ ਛੱਡ ਕੇ ਮੈਂ ਬ੍ਰਾਹਮਣ ਹੀ ਬਣ ਸਕਦਾ ਸੀਗਾ, ਠੀਕ ਹੈ। ਤੇ ਬ੍ਰਾਹਮਣ ਜੀ ਆਪਣਾ ਕੰਮਕਾਰ ਛੱਡ ਕੇ, ਪੜ੍ਹਾਉਣ ਲਿਖਾਉਣ ਦਾ ਕੰਮ ਛੱਡ ਕੇ ਉਹ ਲੋਹਾਰ ਦਾ, ਸੁਨਿਆਰ ਦਾ ਕੰਮ ਵੀ ਕਰ ਸਕਦੇ ਸੀਗੇ। ਪਰ ਬਾਅਦ ਵੀ ਕੰਪਲਿਕੇਟਡ ਹੋ ਗਿਆ ਮਾਮਲਾ ਸਾਰੇ ਦਾ ਸਾਰਾ ਨਾ, ਤੁਹਾਨੂੰ ਪਤਾ ਹੀ ਹੈ। ਤਾਂ ਰਸਮਾਂ ਰਿਵਾਜ਼ਾਂ ਦੀ ਪਾਲਣਾ ਦੇ ਵਜੋਂ, ਧਰਮ ਦਾ ਪਾਲਣ ਕਰਨ ਸੰਬੰਧੀ ਹੈ ਜਾਂ ਸਮਾਜ ਦੀ ਵਿਅਕਤੀਵਾਦੀ ਵਿਅਕਤੀਗਤ ਕਾਰਵਾਈ ਦੇ ਨੇਮਸ ਦੇ ਵਜੋਂ ਇਹਦਾ ਸੀ ਜਿਹੜਾ ਇੱਕ ਇੱਕ ਨਹੀਂ ਆਊਗਾ ਇਹਦਾ ਭਾਈ, ਇਹਦਾ ਇੱਕ ਨੰਬਰ ਨਹੀਂ ਆਊਗਾ, ਠੀਕ ਹੈ। ਓਕੇ, ਹਾਂਜੀ। ਤਾਂ ਜਿਹੜੀ ਧਰਮ ਸ਼ਬਦ ਦੀ ਵਿਆਖਿਆ ਕੀਤੀ ਗਈ ਸੀ ਨਾ, ਵੈਦਿਕ ਸਾਹਿਤ ਵਿੱਚ ਧਰਮ ਦੀ ਵਿਆਖਿਆ ਕੀਤੀ ਗਈ ਸੀ, ਇਹ ਸਮਾਜ ਦੇ ਵਿੱਚ ਵਿਅਕਤੀਗਤ ਕਾਰਵਾਈ ਦੇ ਨੇਮ ਦੇ ਵਜੋਂ ਕੀਤੀ ਗਈ ਸੀ। ਹਰ ਵਿਅਕਤੀ ਦਾ ਧਰਮ ਦਾ ਕੰਸੈਪਟ ਅਲੱਗ-ਅਲੱਗ ਸੀਗਾ। ਮੈਨੂੰ ਪੁੱਛੋਗੇ ਤਾਂ ਮੇਰੇ ਅਕੋਰਡਿੰਗ ਧਰਮ ਜਿਹੜਾ ਉਹ ਅਲੱਗ ਹੋਊਗਾ ਬਈ, ਤੁਸੀਂ ਹੋਰ ਕਿਸੇ ਨੂੰ ਪੁੱਛੋਗੇ ਤਾਂ ਉਹਦੇ ਅਕੋਰਡਿੰਗ ਧਰਮ ਹੋਰ ਹੋਊਗਾ। ਤਾਂ ਧਰਮਾਂ ਧਰਮਾਂ ਦੀ ਵਿਆਖਿਆ ਹਰ ਬੰਦਾ ਆਪਣੇ ਅਕੋਰਡਿੰਗ ਕਰਿਆ ਕਰਦਾ ਸੀ। ਇਸ ਕਰਕੇ ਇਹਦਾ ਆਨਸਰ ਅਸੀਂ ਲਾਵਾਂਗੇ ਸਾਥੀਓ ਡੀ ਆਨਸਰ ਹੋਈ। ਨੈਕਸਟ ਆ ਗਿਆ, ਰਿਗਵੇਦ ਦੇ ਵਿਸ਼ੇਸ਼ ਤੌਰ ਤੇ ਉਲੇਖਿਤ ਰੱਬ ਹੈ। ਅਸਲ ਦੇ ਵਿੱਚ ਕੀ ਹੈ, PSTET ਦੇ ਵਿੱਚ ਤੁਹਾਨੂੰ ਕੁਐਸਚਨ ਇਸ ਤਰ੍ਹਾਂ ਦੇ ਮਿਲਣਗੇ ਊਟ ਪਟਾਂਗ ਜੀ ਦੇਖਣ ਨੂੰ ਨਾ, ਮਤਲਬ ਕਈ ਵਾਰ ਨਾ ਕੁਐਸਚਨਾਂ ਦਾ ਮਤਲਬ ਹੀ ਨਿਕਲਦਾ ਹੁੰਦਾ, ਉਹ ਕਈ ਵਾਰ ਮਤਲਬ ਸਾਨੂੰ ਆਪ ਬਣਾਉਣਾ ਪੈਂਦਾ। PSTET ਨੂੰ ਤਾਂ ਛੱਡੋ ਤੁਸੀਂ, ਮਾਸਟਰ ਕੇਡਰ ਦੇ ਵਿੱਚ ਵੀ ਕਈ ਵਾਰ ਕੁਐਸਚਨ ਦਾ ਮਤਲਬ ਨਿਕਲਦਾ ਹੁੰਦਾ। ਹੁਣ ਜੇ ਮੇਰੇ ਇੱਕ ਕੁਐਸਚਨ ਦਿਮਾਗ ਦੇ ਵਿੱਚ ਆਇਆ ਨਾ ਮਤਲਬ ਨਿਕਲਣ ਵਾਲਾ, ਉਹ ਕੀ ਸੀ? ਕਹਿੰਦੇ ਜੀ ਲਾਹੌਰ ਨੂੰ ਜਿੱਤਿਆ ਸੀ ਕਹਿੰਦੇ, ਠੀਕ ਹੈ। ਹੁਣ ਲਾਹੌਰ ਨੂੰ ਜਿੱਤਿਆ ਸੀ, ਕਿਹਨੇ ਜਿੱਤਿਆ ਸੀ ਬਈ? ਕੋਈ ਮਤਲਬ ਤੁਕ ਤਾਂ ਬਣੇ ਨਾ ਕੁਛ ਚੀਜ਼ ਦੀ। ਲਾਹੌਰ ਨੂੰ ਜਿੱਤਿਆ ਸੀ ਕਹਿੰਦੇ ਜੀ, ਹਨਾ। ਉਹ ਤਾਂ ਮਹਾਰਾਜਾ ਰਣਜੀਤ ਸਿੰਘ ਦੇ ਕੁਐਸਚਨ ਚੱਲਦੇ ਆ ਰਹੇ ਸੀਗੇ, ਤਾਂ ਅਸੀਂ ਆਈਡੀਆ ਲਾ ਲਿਆ ਭਾਈ ਮਹਾਰਾਜਾ ਰਣਜੀਤ ਸਿੰਘ ਨੇ ਜਿੱਤਿਆ ਸੀ, ਹਨਾ। ਤਾਂ ਫਿਰ ਉਹਦਾ ਆਨਸਰ ਉਹਦੇ ਅਕੋਰਡਿੰਗ ਲਾਤਾ, ਇਹ 1799 ਜਿੱਤਿਆ ਸੀ ਭਾਈ, ਹਨਾ। ਠੀਕ ਹੈ। ਤਾਂ ਕਈ ਵਾਰ ਨਾ ਇਹਨਾਂ ਦੀ ਤੁਕ ਨਹੀਂ ਬਣਦੀ ਹੁੰਦੀ, ਠੀਕ ਹੈ। ਤਾਂ ਇਹ ਕੁਝ ਵੀ ਕਰ ਸਕਦੇ ਹੁੰਦੇ ਨੇ ਬਈ, ਹਨਾ। ਤਾਂ ਬਈ ਰਿਗਵੇਦ ਦੇ ਵਿੱਚ ਜਿਹੜਾ ਸਭ ਤੋਂ ਫੇਮਸ ਜਿਹੜਾ ਦੇਵਤਾ ਸੀਗਾ, ਜਿਹਦਾ ਜ਼ਿਕਰ ਸਭ ਤੋਂ ਵੱਧ ਆਇਆ ਹੈਗਾ, ਉਹ ਦੇਵਤਾ ਕਿਹੜਾ ਸੀਗਾ? ਉਹ ਸਾਡਾ ਇੰਦਰ ਦੇਵਤਾ ਸੀਗਾ, ਠੀਕ ਹੈ ਜੀ। ਇਹਨੂੰ ਵਰਖਾ ਦਾ ਦੇਵਤਾ, ਗਰਜ ਦਾ ਦੇਵਤਾ, ਇਹਨਾਂ ਦੇ ਨਾਮ ਨਾਲ ਅਸੀਂ ਇਹਨੂੰ ਬੁਲਾਇਆ ਕਰਦੇ ਸੀਗੇ, ਠੀਕ ਹੈ। ਇੰਪੋਰਟੈਂਟ ਤੁਹਾਡੇ ਵਾਸਤੇ। ਨੈਕਸਟ ਕੁਐਸਚਨ ਹੈ ਸਾਡਾ ਜੀ, ਕਹਿੰਦੇ ਇਹਨਾਂ ਵਿੱਚੋਂ ਇੱਕ ਕਿਹੜਾ ਮੰਦਰ ਇਸ ਦਾ ਪ੍ਰਮਾਣ ਹੈ ਕਿ ਪ੍ਰਾਚੀਨ ਭਾਰਤ ਦੀਆਂ ਬਸਤੀਵਾਦੀ ਅਤੇ ਸੱਭਿਆਚਾਰਕ ਗਤੀਵਿਧੀਆਂ ਭਾਰਤ ਤੋਂ ਬਾਹਰ ਤੱਕ ਫੈਲੀਆਂ ਹੋਈਆਂ ਸੀਗੀਆਂ ਨਾ। ਹੁਣ ਜਿਹੜਾ ਬ੍ਰਾਹਮਣਵਾਦ ਦਾ ਜਾਂ ਹਿੰਦੂਵਾਦ ਦਾ ਜਿਹੜਾ ਕੰਸੈਪਟ ਸੀਗਾ, ਉਹ ਭਾਰਤ ਤੋਂ ਬਾਹਰ ਜਾ ਕੇ ਫੈਲਿਆ। ਤਾਂ ਉਹ ਮੋਸਟਲੀ ਜਿਹੜਾ ਫੈਲਿਆ ਸੀ ਉਹ ਸਾਊਥ ਇੰਡੀਆ ਦੇ ਜਿਹੜੇ ਰਾਜੇ ਸੀਗੇ ਉਹਨਾਂ ਦੀ ਬਦੌਲਤ ਉਹ ਫੈਲਿਆ ਸੀਗਾ। ਜਿਵੇਂ ਰਜਿੰਦਰ ਚੌਲ ਹੋਇਆ, ਰਾਜ ਰਾਜਾ ਪਹਿਲਾ ਹੋਇਆ, ਹਨਾ। ਇਹਨਾਂ ਨੇ ਭਾਰਤ ਦੇ ਵਿੱਚ ਤਾਂ ਜਿੱਤ ਪ੍ਰਾਪਤ ਕੀਤੀ ਕੀਤੀ, ਨਾਲ ਨਾਲ ਇਹਨੇ ਸ਼੍ਰੀਲੰਕਾ ਨੂੰ ਵੀ ਜਿੱਤਿਆ, ਮਾਲਦੀਵ ਨੂੰ ਜਿੱਤਿਆ, ਅੰਡੇਮਾਨ ਨਿਕੋਬਾਰ ਨੂੰ ਵੀ ਜਿੱਤਿਆ, ਠੀਕ ਹੈ। ਇਹਨਾਂ ਨੇ ਲਕਸ਼ਦੀਪ ਦੇ ਉੱਪਰ ਵੀ ਅਧਿਕਾਰ ਕੀਤਾ, ਇਹਨਾਂ ਨੇ ਇੰਡੋਨੇਸ਼ੀਆ, ਮਲਾਇਆ, ਜਾਵਾ, ਸੁਮਿਤਰਾ, ਇਹਨਾਂ ਦੇ ਉੱਪਰ ਵੀ ਅਧਿਕਾਰ ਕੀਤਾ, ਇਹਨਾਂ ਨੇ ਕੰਬੋਡੀਆ ਤੱਕ ਆਪਣਾ ਰਾਜ ਕੀਤਾ। ਤਾਂ ਉਹਦੇ ਨਾਲ ਬਹੁਤ ਸਾਰੇ ਸਾਨੂੰ ਪ੍ਰਮਾਣ ਮਿਲਦੇ ਨੇ, ਭਾਰਤ ਦੇ ਬਹੁਤ ਸਾਰੇ ਰਾਜਵੰਸ਼ ਇਸ ਤਰ੍ਹਾਂ ਦੇ ਸੀਗੇ ਜਿਨ੍ਹਾਂ ਨੇ ਬਰਮਾ ਦੇ ਵਿੱਚ ਜਾ ਕੇ, ਕੰਬੋਡੀਆ ਦੇ ਵਿੱਚ ਜਾ ਕੇ, ਹੈ ਨਾ, ਵੀਅਤਨਾਮ ਦੇ ਵਿੱਚ ਜਾ ਕੇ ਆਪਣੇ ਰਾਜ ਸਟੈਬਲਿਸ਼ ਕੀਤੇ ਸੀਗੇ ਤੇ ਉਹ ਹਿੰਦੂਵਾਦੀ ਰਾਜ ਦੇ ਤੌਰ ਤੇ ਜਾਣੇ ਜਾਂਦੇ ਸੀਗੇ, ਠੀਕ ਹੈ। ਤਾਂ ਇੰਪੋਰਟੈਂਟ ਤੁਹਾਡੇ ਵਾਸਤੇ ਬਈ ਇਹ। ਪੇਪਰ 1 ਦੀ ਕਲਾਸ ਲੱਗਦੀ ਹੈ ਨਵਨੀਤ, ਸਵੇਰੇ ਵੀ ਕਲਾਸ ਲੱਗਦੀ ਹੈ, EVS ਦੀ ਕਲਾਸ ਅਸੀਂ ਲਾਉਣ ਲੱਗ ਗਏ, ਉਹਦੇ ਵਿੱਚ ਮੈਥ ਦੀ ਕਲਾਸ ਹੁਣ ਸ਼ੁਰੂ ਕਰ ਦਾਂਗੇ ਤੁਹਾਡੀ ਅਸੀਂ। ਸਾਰੀਆਂ ਕਲਾਸਾਂ ਲੱਗਦੀਆਂ ਨੇ, ਇੰਗਲਿਸ਼ ਦੀ ਕਲਾਸ ਲੱਗਦੀ ਹੈ, ਸਾਰੀਆਂ ਕਲਾਸਾਂ ਲੱਗਦੀਆਂ ਨੇਗੀਆਂ, ਹੈ ਨਾ, ਤਾਂ ਉਹ ਲਾਇਆ ਕਰੋ, ਕੋਈ ਗੱਲ ਨਹੀਂ। ਅੱਛਾ ਬਈ, ਤਾਂ ਉਹਨੇ ਕੀ ਕਹਿੰਦਾ ਵੀ ਭਾਰਤ ਦੀ ਗਤੀਵਿਧੀਆਂ ਜਿਹੜੀ ਭਾਰਤ ਤੋਂ ਬਾਹਰ ਤੱਕ ਫੈਲੀਆਂ ਹੋਈ ਸੀ। ਤਾਂ ਇਹ ਦੁਨੀਆ ਦਾ ਸਭ ਤੋਂ ਵੱਡਾ ਮੰਦਿਰ ਹੈ, ਕੰਬੋਡੀਆ ਦੇ ਵਿੱਚ ਹੈ ਬਈ ਇਹ, ਜਿਹਨੂੰ ਅਸੀਂ ਅੰਗਕੋਰ ਵਾਟ ਮੰਦਿਰ ਦੇ ਨਾਮ ਨਾਲ ਜਾਣਦੇ ਹਾਂ। ਬ੍ਰਿਹਦੇਸ਼ਵਰ ਮੰਦਿਰ ਐਵੇਂ ਤੁੱਕੇ ਮਾਰੀ ਜਾਓ, ਹਨਾ, ਬਸ ਠੀਕ ਹੈ, ਹਨਾ, ਐ ਨਾ ਕਰਿਆ ਕਰੋ। ਅੰਗਕੋਰ ਵਾਟ ਮੰਦਿਰ ਹੈ, ਠੀਕ ਹੈ। ਇਹਨਾਂ ਨੇ ਵੈਸੇ ਅੰਗਕੋਰਵਤ ਮੰਦਿਰ ਲਿਖਿਆ, ਅੰਗਕੋਰ ਵਾਟ ਮੰਦਿਰ ਹੈ ਜਿਹੜਾ ਕੰਬੋਡੀਆ ਦੇ ਵਿੱਚ ਹੈ, ਵਿਸ਼ਨੂੰ ਮੰਦਿਰ ਹੈ ਇਹ, ਠੀਕ ਹੈ। ਤਾਂ ਦੁਨੀਆ ਦਾ ਸਭ ਤੋਂ ਵੱਡਾ ਮੰਦਿਰ ਮੰਨਿਆ ਜਾਂਦਾ ਸੀ ਇਹ, ਕਿਉਂਕਿ ਅੱਜ ਕੱਲ੍ਹ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਮੰਦਿਰ ਹੈ ਉਹ ਹੈਗਾ ਸਾਡਾ ਦਿੱਲੀ ਦੇ ਵਿੱਚ, ਜਿਹਨੂੰ ਅਸੀਂ ਕਿਸ ਨਾਮ ਦੇ ਨਾਲ ਜਾਣਦੇ ਆ ਵੀ ਉਹਨੂੰ ਅਸੀਂ ਸ਼ਾਇਦ ਅਕਸ਼ਰਧਾਮ ਮੰਦਿਰ, ਠੀਕ ਹੈ, ਅਕਸ਼ਰਧਾਮ ਮੰਦਿਰ ਦੇ ਨਾਮ ਨਾਲ ਉਹਨੂੰ ਜਾਣਦੇ ਹਾਂ ਅਸੀਂ। ਨੈਕਸਟ ਕੁਐਸਚਨ ਨੰਬਰ 44 ਹੈ ਵੀ ਕੀ ਕਹਿੰਦਾ ਜੀ? ਕਹਿੰਦੇ ਮੁਗਲ ਕਾਲ ਦੌਰਾਨ ਵਿਆਪੀ ਮਾਲੀਆ ਪ੍ਰਣਾਲੀ ਕੀ ਅਖਵਾਉਂਦੀ ਸੀ? ਮਾਲੀਆ ਪ੍ਰਣਾਲੀ ਦਾ ਮਤਲਬ ਕੀ ਹੁੰਦਾ ਵੀ ਜਿਹਦੇ ਤਹਿਤ ਉਹ ਆਪਣਾ ਟੈਕਸ ਵਗੈਰਾ ਜਿਹੜਾ ਸੀ ਵਸੂਲ ਕਰਿਆ ਕਰਦੇ ਸੀਗੇ, ਠੀਕ ਹੈ। ਤਾਂ ਟੈਕਸ ਵਸੂਲ ਕਰਦੇ ਸੀ ਬਈ, ਉਹਨੂੰ ਉਸ ਪ੍ਰਣਾਲੀ ਨੂੰ ਅਸੀਂ ਕਿਸ ਨਾਮ ਦੇ ਨਾਲ ਜਾਣਦੇ ਸੀਗੇ? ਮੇਰੇ ਖਿਆਲ ਦੇ ਵਿੱਚ ਇਹ ਕੁਐਸਚਨ ਤੁਹਾਡਾ 4100 ਕਾਰਡ ਦੀ ਜਿਹੜੀ ਭਰਤੀ ਆਈ, ਇਹਦੇ ਵਿੱਚ ਵੀ ਕੁਐਸਚਨ ਪੁੱਛਿਆ ਗਿਆ ਸੀਗਾ। ਅੱਛਾ, ਬਟਾਈ ਹੈ ਜੀ, ਜਰੀਬ ਹੈ, ਜ਼ਬਤੀ ਹੈ ਜਾਂ ਕਨਕੂਤ ਪ੍ਰਣਾਲੀ ਹੈ? ਤਾਂ ਇਹਨੂੰ ਅਸੀਂ ਕਿਸ ਪ੍ਰਣਾਲੀ ਦੇ ਨਾਮ ਨਾਲ ਸਾਥੀਓ ਜਾਣਦੇ ਸੀ ਬਈ? ਇਹਨੂੰ ਅਸੀਂ, ਹਾਂ ਵੀ ਹਾਂ, ਚਲੋ ਤੈਨੂੰ ਅਸੀਂ ਬੜਾ ਸਿੰਪਲ ਜਿਹਾ ਕੁਐਸਚਨ, ਇਹ ਮੇਰੇ ਖਿਆਲ 'ਚ ਮਾਸਟਰ ਕੇਡਰ ਦੇ ਵਿੱਚ ਵੀ ਆਇਆ ਸੀ। ਅਕਬਰ ਦੇ ਸਰਵ ਵਿਆਪੀ ਅਮਨ ਦੇ ਅਕੀਦੇ ਨੂੰ ਕੀ ਕਿਹਾ ਜਾਂਦਾ ਸੀ? ਸਰਵ ਵਿਆਪੀ ਅਮਨ ਦਾ ਅਕੀਦਾ ਦਾ ਮਤਲਬ ਕੀ ਸੀਗਾ ਵੀ ਭਾਈ ਇਹਨੇ ਸਾਰੇ ਦੁਨੀਆ ਦੇ, ਜਾਂ ਉਸ ਸਮੇਂ ਚਲੋ ਇੰਡੀਆ ਦੀ ਦੁਨੀਆ ਸੀ ਇੱਕ ਪ੍ਰਕਾਰ ਦੀ, ਹੈ ਨਾ, ਤਾਂ ਇਹਨੇ ਇੰਡੀਆ ਦੇ ਬਹੁਤ ਸਾਰੇ ਜਾਂ ਦੁਨੀਆ ਦੇ ਬਹੁਤ ਜਿਹੜੇ ਮੋਹਤਬਰ ਬੰਦੇ ਸੀਗੇ, ਖਾਸ ਕਰਕੇ ਜਿਹੜੇ ਤੁਹਾਡੇ ਧਰਮ ਦੇ ਨਾਲ ਜੁੜੇ ਹੋਏ ਸੀ, ਉਹਨਾਂ ਨੂੰ ਸਾਰਿਆਂ ਨੂੰ ਇਕੱਠਾ ਕੀਤਾ। ਉਹਨੇ ਪਹਿਲਾਂ ਤਾਂ ਇਬਾਦਤਖਾਨਾ ਬਣਾਇਆ ਜਿੱਥੇ ਹਰ ਧਰਮ ਦੇ ਬੰਦੇ ਆਇਆ ਕਰਦੇ ਸੀ, ਨਾ। ਫਿਰ ਇਹਨੇ ਕੋਸ਼ਿਸ਼ ਕੀਤੀ ਵੀ ਮੈਂ ਤਾਂ ਜੀ ਦੁਨੀਆ ਦੇ ਵਿੱਚ ਇੱਕ ਅਮਨ ਸ਼ਾਂਤੀ ਦਾ ਪੈਗਾਮ ਦੇਣਾ ਚਾਹੁੰਦਾ, ਤਾਂ ਮੈਂ ਆਪਣੇ ਲਈ ਇੱਕ ਧਰਮ ਵਿਸ਼ੇਸ਼ ਦਾ ਜਿਹੜਾ ਨਿਰਮਾਣ ਕਰਦਾ ਮੈਂ। ਤਾਂ ਇਹਨੇ ਇੱਕ ਧਰਮ ਬਣਾਇਆ ਸੀ। ਉਸ ਧਰਮ ਦਾ ਕੀ ਨਾਮ ਸੀਗਾ ਜੀ? ਉਸ ਧਰਮ ਦਾ ਨਾਮ ਸੀਗਾ ਇਹਦੇ ਇਲਾਹਾ ਦੀਨ ਇਲਾਹੀ, ਠੀਕ ਹੈ, ਜਿਹਦੇ ਵਿੱਚ ਇੱਕਮਾਤਰ ਬੰਦਾ ਸੀ ਜਿਹੜਾ, ਠੀਕ ਹੈ, ਥੋੜ੍ਹੇ ਬਹੁਤ ਬੰਦਿਆਂ ਨੇ ਇਸ ਧਰਮ ਨੂੰ ਅਡਾਪਟ ਕੀਤਾ ਸੀ। ਅੱਲਾਹੁ ਅਕਬਰ ਜਿਹੜਾ ਸੀ ਇਹਨਾਂ ਦਾ ਨਾਅਰਾ ਸੀਗਾ। ਇੱਕੋ ਬੰਦਾ ਸੀ ਹਿੰਦੂ ਜਿਹੜਾ, ਜਿਹਨੂੰ ਮਹੇਸ਼ ਦਾਸ ਦੇ ਨਾਮ ਨਾਲ ਜਾਣਦੇ, ਜਿਹਨੂੰ ਉਪਾਧੀ ਮਿਲੀ ਹੋਈ ਸੀ ਬੀਰਬਲ ਦੀ, ਠੀਕ ਹੈ। ਤਾਂ ਇਹ ਪੁਆਇੰਟ ਤੁਹਾਡੇ ਵਾਸਤੇ ਵੀ, ਤੇ ਦੀਨ ਇਲਾਹੀ ਨੇ ਚਲਾਇਆ ਸੀ ਬਈ, ਠੀਕ ਹੈ, ਯਾਦ ਕਰ ਲੈਣਾ ਨੂੰ ਆਪਾਂ। ਨੈਕਸਟ ਕੁਐਸਚਨ ਨੰਬਰ ਜੀ ਸਾਡਾ 46 ਹੈ। ਕੀ ਕਹਿੰਦਾ? ਕਹਿੰਦਾ ਬਰਤਾਨੀਆ ਦੀ ਈਸਟ ਇੰਡੀਆ ਕੰਪਨੀ ਦਾ ਪਹਿਲਾ ਮਹਾਪ੍ਰਾਂਤ ਕਿਹੜਾ ਸੀ? ਇਸ ਵਾਰ ਵੀ ਕੁਐਸਚਨ ਤੁਹਾਡੇ PSTET ਦੇ ਵਿੱਚ ਵੀ ਆਇਆ ਸੀ ਕੁਐਸਚਨ ਇਹ, ਵੀ ਅੰਗਰੇਜ਼ਾਂ ਨੇ ਆਪਣੀ ਪਹਿਲੀ ਫੈਕਟਰੀ ਜਿਹੜੀ ਸੀ ਪੂਰਬੀ ਭਾਰਤ ਦੇ ਵਿੱਚ ਕਿੱਥੇ ਸਟੈਬਲਿਸ਼ ਕੀਤੀ ਸੀ? ਤੇ ਇਸ ਤਰ੍ਹਾਂ ਦੇ ਕੁਐਸਚਨ ਪੁੱਛੇ ਜਾਂਦੇ ਨੇ ਵੀ, ਹੈ ਨਾ। ਅੱਛਾ ਜੀ, ਮਦਰਾਸ ਦੇ ਵਿੱਚ ਹੈ ਜੀ ਈਸਟ ਇੰਡੀਆ ਕੰਪਨੀ ਦਾ ਪਹਿਲਾ ਮਹਾਪ੍ਰਾਂਤ, ਹੁਗਲੀ ਹੈ, ਸੂਰਤ ਹੈ ਜਾਂ ਮਸੂਲੀਪਟਨਮ ਹੈ ਨਾ। ਤਾਂ ਇਹ ਇੰਗਲੈਂਡ ਦਾ ਵੀ ਸੀ ਜੀ ਇਹ ਤੇ ਇਹ ਫਰਾਂਸੀਸੀਆਂ ਦਾ ਵੀ ਸੀਗਾ। ਓਕੇ, ਤਾਂ ਇੰਪੋਰਟੈਂਟ ਤੁਹਾਡੇ ਵਾਸਤੇ ਵੀ ਕਿਹੜਾ ਸ਼ਹਿਰ ਸੀ ਜਿਹੜਾ ਸੂਰਤ ਹੈ ਜੀ। ਅੱਜ ਕੱਲ੍ਹ ਸੂਰਤ ਨੂੰ ਅਸੀਂ ਹੀਰਿਆਂ ਦੇ ਸ਼ਹਿਰ ਦੇ ਨਾਮ ਨਾਲ ਵੀ ਜਾਣਦੇ ਹੁੰਦੇ ਆ ਬਈ। ਚਲੋ ਕੋਈ ਨੈੱਟ ਦਾ ਧਿਆਨ ਰੱਖਿਆ ਕਰੋ, ਨੈੱਟ ਤੁਸੀਂ ਫਿਰ ਖਰਚ ਕਰ ਦਿੰਦੇ ਹੋ ਸਾਰਾ ਆਪਣੀ ਵੀਡੀਓ ਸ਼ਾਰਟ ਦੇਖਣ ਦੀ, ਨੈੱਟ ਦਾ ਫਿਰ ਖਤਮ ਹੋਣਾ ਹੀ ਹੋਣਾ ਬਈ, ਹੈ ਨਾ। ਚਲੋ, ਕਹਿੰਦਾ ਜੀ ਇੰਡੀਅਨ ਸਟੈਂਡਰਡ ਟਾਈਮ ਅਤੇ ਗ੍ਰੀਨਵਿਚ ਵਿੱਚ ਸਟੈਂਡਰਡ ਟਾਈਮ ਵਿਚਕਾਰ ਕਿੰਨਾ ਸਮੇਂ ਦਾ ਅੰਤਰ ਹੈ, ਹੈ ਨਾ। ਹੁਣ ਇਹ ਥੋੜ੍ਹਾ ਜਿਹਾ ਕੰਸੈਪਚੁਅਲ ਕੁਐਸਚਨ ਹੈ ਬਈ, ਹੈ ਨਾ, ਤਾਂ ਤੁਹਾਨੂੰ ਸਮਝਣ ਦੀ ਲੋੜ ਹੈ ਥੋੜ੍ਹੀ ਜਿਹੀ ਇਹ। ਵੈਸੇ ਤਾਂ ਚਲੋ ਸਮਝਦੇ ਹੋਗੇ ਤੁਸੀਂ। ਆਹ ਸਾਡਾ 0 ਡਿਗਰੀ ਦੇਸ਼ਾਂਤਰ ਰੇਖਾ ਵੀ ਆਹ ਸਾਡੀ ਹੈ ਨਾ, ਤੇ ਇਹ ਸਾਡੀ ਨਾਰਥ ਪੋਲ ਤੋਂ ਸਾਊਥ ਪੋਲ ਨੂੰ ਮਿਲਾ ਦਿੰਦੀ ਹੈ ਰੇਖਾ ਇਹ। ਆਹ ਸਾਡੀ ਇਕੁਏਟਰ ਹੋ ਗਈ, 0 ਡਿਗਰੀ ਜਿਹੜੀ ਸਾਡੀ ਭੂਮੱਧ ਰੇਖਾ ਹੋ ਗਈ ਹੈ ਨਾ। ਤੇ ਹੁਣ ਦੇਖੋ ਇੱਥੇ ਜਿਹੜਾ ਸਮਾਂ ਹੈਗਾ ਇਹ ਹੈਗਾ 12 ਵਜੇ ਦਾ ਸਮਾਂ, ਮਤਲਬ 12 ਵਜੇ ਦਾ ਸਮਾਂ ਨਿਰਧਾਰਤ ਕੀਤਾ ਗਿਆ ਹੈਗਾ, ਠੀਕ ਹੈ। ਤੇ ਇਹਦੇ ਅਕੋਰਡਿੰਗ ਫਿਰ ਇੱਕ ਇੱਕ ਦਸ਼ਾਂਤਰ ਦੇ ਵਿਚਕਾਰ ਅੰਤਰ ਪਾ ਕੇ, ਠੀਕ ਹੈ, ਮਤਲਬ ਇੱਕ ਤੋਂ ਦੂਸਰਾ ਦਸ਼ਾਂਤਰ ਜਿਹੜਾ ਇਹਦੇ ਵਿਚਕਾਰ 4 ਮਿੰਟ ਦਾ ਅੰਤਰ ਪਾਇਆ ਗਿਆ ਹੈ, ਵੀ ਇੱਕ ਦਸ਼ਾਂਤਰ ਤੋਂ ਦੂਸਰੇ ਵਿਚਕਾਰ 4 ਮਿੰਟ ਦਾ। ਇੱਧਰ ਹੈਗਾ ਪਲੱਸ ਦਾ ਸਮਾਂ ਕਿਉਂਕਿ ਸੂਰਜ ਪਹਿਲਾਂ ਨਿਕਲਦਾ, ਇੱਧਰ ਹੈਗਾ ਸਮਾਂ ਮਾਈਨਸ ਦਾ। ਤਾਂ ਇੱਥੇ ਮੰਨ ਲਿਆ ਗਿਆ 12 ਵਜੇ ਜੀ, ਤੇ ਇਹਦੇ ਅਕੋਰਡਿੰਗ ਫਿਰ ਸਮਾਂ ਦੁਨੀਆ ਦਾ ਸੈੱਟ ਕਰ ਦਿੱਤਾ ਗਿਆ। ਇੰਡੀਆ ਦਾ ਜਿਹੜਾ ਜਿੱਥੇ ਸਮਾਂ ਆਉਂਦਾ ਉਹ ਆਉਂਦਾ 82.5 ਦੇ ਉੱਪਰ, ਤਾਂ 82.5 ਮਲਟੀਪਲਾਈ 4, ਠੀਕ ਹੈ, ਮਤਲਬ ਲਗਭਗ 330 ਆ ਗਿਆ ਜੀ। 330 ਮਿੰਟ ਨੂੰ ਜਦੋਂ ਅਸੀਂ ਘੰਟਿਆਂ 'ਚ ਬਦਲਾਂਗੇ ਤਾਂ ਸਾਡੇ ਆ ਗਏ ਜੀ 5.5 ਘੰਟੇ। ਹੁਣ 5.5 ਘੰਟੇ ਮਾਈਨਸ ਦੇ ਨੇ ਜਾਂ ਪਲੱਸ ਦੇ ਨੇ, ਕਿਉਂਕਿ ਇੰਡੀਆ ਪਲੱਸ ਦੇ ਵਿੱਚ ਹੈ ਤਾਂ ਇਸ ਕਰਕੇ ਇਹ, ਠੀਕ ਹੈ ਜੀ। ਮੇਰੀ ਕਲਾਸਿਸ ਤੁਸੀਂ ਦੇਖ ਸਕਦੇ ਹੋਗੇ, ਜਾ ਕੇ ਚੈੱਕ ਕਰ ਲਿਓ। ਤੁਸੀਂ ਭਰ ਲਿਓ ਜੀ latitude and longitude by Yadu education, ਠੀਕ ਹੈ, ਜਾਂ ਕ੍ਰਿਸ਼ਨ ਯਾਦਵ, ਯਦੂ ਐਜੂਕੇਸ਼ਨ ਭਰ ਲਿਓ ਵੈਸੇ ਤਾਂ, ਠੀਕ ਹੈ। ਤਾਂ ਤੁਸੀਂ ਜਾ ਕੇ ਚੈੱਕ ਕਰ ਲਿਓ, ਮੈਂ ਪ੍ਰੋਪਰ ਇਹਦੀ ਕਲਾਸ ਲਾਈ ਹੋਈ ਹੈ, ਜਾ ਕੇ ਕੰਸੈਪਚੁਅਲ ਤਰੀਕੇ ਨਾਲ ਕਲਾਸ ਲਾਈ ਹੈ, ਤੁਸੀਂ ਉਹਨੂੰ ਜਾ ਕੇ ਚੈੱਕ ਕਰ ਲਿਓ ਤੇ ਆਪਣਾ ਦੇਖਿਓ ਬਈ, ਠੀਕ ਹੈ। ਨੈਕਸਟ ਹੈ ਜੀ, ਸੌਰ ਮੰਡਲ ਦਾ ਇੱਕੋ ਇੱਕ ਤਾਰਾ ਹੈ, ਬੜਾ ਇੰਪੋਰਟੈਂਟ ਤੁਹਾਡੇ ਵਾਸਤੇ ਇਹਦਾ, ਸਿੰਪਲ ਵੀ ਬੜਾ ਹੈਗਾ ਨਾ। ਤੇ ਇੱਕੋ ਇੱਕ ਤਾਰਾ ਸਾਡਾ ਕਿਹੜਾ ਵੀ ਹੈ ਨਾ, ਕਿਉਂਕਿ ਸਾਡਾ ਸੂਰਜ ਬਈ ਇੱਕ ਤਾਰਾ ਹੈ, ਠੀਕ ਹੈ। ਅਸੀਂ ਤਾਂ ਇਹਨੂੰ ਸੂਰਜ ਬੋਲ ਦਿੰਦੇ ਹਾਂ ਪਰ ਇਹ ਤਾਰਾ ਹੈ। ਹੋਰ ਜਿਹੜੇ ਜਿੰਨੇ ਵੀ ਤਾਰੇ ਸਾਡੇ ਦਿਖਾਈ ਦਿੰਦੇ ਹੋਣਗੇ, ਹੋ ਸਕਦਾ ਵੀ ਉਹ ਭਈ ਕਿਸੇ ਦੇ ਸੂਰਜ ਹੋਣ, ਠੀਕ ਹੈ। ਸਿੰਪਲ ਕੁਐਸਚਨ ਆਇਆ ਨਾ, ਇਸ ਤਰ੍ਹਾਂ ਦੇ ਕੁਐਸਚਨ ਆਏ ਹੋਏ ਨੇ ਪੇਪਰ ਦੇ ਵਿੱਚ ਬਈ। ਤੇ ਭਾਰਤ ਨੇ ਆਜ਼ਾਦੀ ਤੋਂ ਤੁਰੰਤ ਬਾਅਦ ਕਹਿੰਦੇ ਜਿਹੜੀ ਵੱਡੀ ਸਮੱਸਿਆ ਦਾ ਸਾਹਮਣਾ ਕੀਤਾ ਸੀਗਾ ਉਹ ਕਿਹੜੀ ਸਮੱਸਿਆ ਸੀਗੀ, ਹੈ ਨਾ? ਤਾਂ ਤੀਬਰ ਆਰਥਿਕ ਖੜੋਤ ਆਈ ਸੀ। ਆਰਥਿਕ ਖੜੋਤ ਤਾਂ ਖੈਰ ਅੰਗਰੇਜ਼ਾਂ ਨੇ ਪਹਿਲਾਂ ਹੀ ਲਿਆ ਰੱਖੀ ਸੁੱਖ ਨਾਲ। ਗਰੀਬੀ ਸਾਨੂੰ ਦੇਖਣ ਨੂੰ ਮਿਲੀ ਹੈ, ਭੋਜਨ ਸੰਕਟ ਸਾਨੂੰ ਦੇਖਣ ਨੂੰ ਮਿਲਿਆ ਬਈ, ਹੈ ਨਾ। ਪਾਕਿਸਤਾਨ ਤੋਂ ਵੱਡੇ ਪੱਧਰ ਤੇ ਸ਼ਰਨਾਰਥੀਆਂ ਦਾ ਆਉਣਾ ਸੀਗਾ, ਆਉਣਾ ਕਿਉਂ ਸੀ, ਜਾਣਾ ਵੀ ਸੀ ਬਈ, ਹੈ ਨਾ। ਤਾਂ ਉਜਾੜਾ, ਜਿਹਨੂੰ ਅਸੀਂ 1947 ਦਾ ਉਜਾੜਾ ਬੋਲ ਦਿੰਦੇ ਹਾਂ ਨਾ। ਤਾਂ ਇੰਡੀਆ ਨੇ 1947 ਤੋਂ ਬਾਅਦ ਇਹਨਾਂ ਸਾਰੇ ਸਮੱਸਿਆਵਾਂ ਨੂੰ ਕੀ ਕੀਤਾ ਸੀ ਬਈ, ਫੇਸ ਕੀਤਾ ਸੀ। ਇਹ ਤੁਹਾਡੇ ਵਾਸਤੇ ਇੰਪੋਰਟੈਂਟ ਹੈ ਜੀ। ਜਿਹੜੀ ਸਾਡੀ 9 ਵਾਲੀ ਕਲਾਸ ਲੱਗਣੀ ਹੈ ਨਾ, 9 ਵਾਲੀ ਕਲਾਸ ਦੇ ਵਿੱਚ ਅਸੀਂ ਅੱਜ ਕਰਾਂਗੇ ਲੈਕਚਰਰ ਦਾ ਪੇਪਰ। ਲੈਕਚਰਰ ਦੇ ਪੇਪਰ ਦੇ ਵਿੱਚ ਤੁਹਾਨੂੰ ਅਲੱਗ ਚੀਜ਼ ਦੇਖਣ ਨੂੰ ਮਿਲੂਗੀ ਅੱਜ, ਹੈ ਨਾ। ਉਹਦੇ ਵਿੱਚ ਅਸੀਂ ਮੋਸਟਲੀ ਨਾ ਜਿਹੜਾ ਤੁਹਾਡਾ ਕੰਸੈਪਚੁਅਲ ਪੋਰਸ਼ਨ ਹੈਗਾ, ਪਹਿਲੇ 100 ਮਾਰਕਸ ਦੇ ਵਿੱਚ ਤੁਹਾਡਾ Indian history, sorry, Indian political science ਦਾ ਜਿਹੜਾ ਕਨਸਟੀਟਿਊਸ਼ਨ ਸੀਗਾ, ਉਹ ਸਾਨੂੰ ਇੰਡੀਅਨ ਪੋਲਿਟੀ ਸੀਗੀ, ਉਹ ਸਾਰਾ ਕੁਝ ਦੇਖਣ ਨੂੰ ਮਿਲਿਆ। ਪਰ ਇਸ ਪੋਰਸ਼ਨ ਦੇ ਵਿੱਚ ਤੁਹਾਨੂੰ ਜਿਹੜਾ ਬਾਕੀ ਦਾ ਕੰਸੈਪਟ ਹੈਗਾ, ਕੰਸੈਪਚੁਅਲ ਕੰਸੈਪਟ ਹੈਗਾ, ਥਿਊਰੀ ਬੇਸਡ ਕੰਸੈਪਟ, ਉਹ ਤੁਹਾਨੂੰ ਦੇਖਣ ਨੂੰ ਮਿਲੂਗਾ। ਤਾਂ 9 ਵਜੇ ਆਪਾਂ ਲਾਵਾਂਗੇ ਕਲਾਸ ਬਈ ਉਹਦੀ, ਤੁਸੀਂ ਲਾ ਸਕਦੇ ਹੋਗੇ। ਚਲੋ ਜੀ, ਅੱਜ ਦਾ ਲਾਸਟ ਕੁਐਸਚਨ ਹੈ ਇਹ। ਕਹਿੰਦਾ ਜੀ, ਹੇਠ ਲਿਖਿਆਂ ਵਿੱਚੋਂ ਕਿਹੜੀਆਂ ਸਥਿਤੀਆਂ ਦਾ ਜੂਟ ਕਣਕ ਦੀ ਵਧੀਆ ਕਾਸ਼ਤ ਦੇ ਲਈ ਲੋੜੀਂਦਾ ਹੈ? ਔਸਤ ਟੈਂਪਰੇਚਰ ਹੈ ਤੇ ਔਸਤ ਮੀਂਹ ਹੈ ਜੀ, ਵੱਧ ਤਾਪਮਾਨ ਹੈ, ਵੱਧ ਮਾਤਰਾ 'ਚ ਮੀਂਹ ਹੈ, ਵੱਧ ਤਾਪਮਾਨ ਤੇ ਔਸਤ ਮੀਂਹ ਹੈ, ਹਨਾ, ਤੇ ਘੱਟ ਤਾਪਮਾਨ ਹੈ ਤੇ ਔਸਤ ਮੀਂਹ ਹੈ ਨਾ। ਤਾਂ ਇਹ ਬਈ ਕੀ ਚਾਹੀਦਾ ਹੈ ਨਾ, ਕਣਕ ਦੇ ਜੂਟ ਦੇ ਵਾਸਤੇ ਸਾਨੂੰ ਕੀ ਚਾਹੀਦਾ ਹੁੰਦਾ ਹੈ? ਹਾਂਜੀ, ਜੂਟ ਦੀ ਫਸਲ ਯਾਰ, ਤਾਂ ਬੰਗਾਲ ਦੇ ਜੂਟ ਜ਼ਿਆਦਾ ਆਉਂਦਾ, ਤਾਂ ਉੱਥੇ ਮੀਂਹ ਬਹੁਤ ਪੈਂਦਾ ਹੈਗਾ, ਠੀਕ ਹੈ। ਤੇ ਘੱਟ ਮੀਂਹ ਦਾ ਤਾਂ ਮਤਲਬ ਹੀ ਨਹੀਂ ਹੈਗਾ, ਘੱਟ ਮੀਂਹ ਦਾ ਤਾਂ ਮਤਲਬ ਹੀ ਨਹੀਂ ਹੈਗਾ ਵੀ ਘੱਟ ਮੀਂਹ ਪੈ ਜੇ ਭਾਈ, ਹਨਾ, ਠੀਕ ਹੈ। ਤੇ ਟੈਂਪਰੇਚਰ ਵੀ ਇਹਨੂੰ ਪੱਕਣ ਵੇਲੇ ਤਾਂ ਜ਼ਿਆਦਾ ਹੀ ਚਾਹੀਦਾ ਹੁੰਦਾ ਨਾ, ਠੀਕ ਹੈ। ਤੇ ਇਹਦਾ ਆਨਸਰ ਅਸੀਂ ਕੀ ਲਾਵਾਂਗੇ ਭਾਈ? ਇਹਦਾ ਆਨਸਰ ਅਸੀਂ ਲਾਵਾਂਗੇ ਜੀ ਵੱਧ ਤਾਪਮਾਨ ਅਤੇ ਔਸਤ ਮੀਂਹ, ਵੱਧ ਤਾਪਮਾਨ ਅਤੇ ਔਸਤ ਮੀਂਹ ਦੇ ਵਿਚਕਾਰ ਇਹ ਪੱਕਦੀ ਹੈ ਬਈ। ਤੇ ਇਹ ਤੁਹਾਡੇ ਕੁਐਸਚਨ ਸੀ ਵੀ ਅੱਜ ਦੇ, ਠੀਕ ਹੈ। ਕੱਲ੍ਹ ਤੋਂ ਆਪਾਂ 2016 ਪੇਪਰ ਕਰਾਂਗੇ, ਸਪੈਸ਼ਲ PSTET ਦਾ ਪੇਪਰ ਕਰਾਂਗੇ। ਪੇਪਰ ਕਰਨੇ ਬਹੁਤ ਜ਼ਰੂਰੀ ਨੇ ਸਾਥੀਓ। ਜੇ ਪੇਪਰ ਤੁਸੀਂ ਨਹੀਂ ਕਰਦੇ ਹੈਗੇ ਤਾਂ ਤੁਹਾਡੀ ਇੱਕ ਸਮਝ ਨਹੀਂ ਬਣਦੀ ਹੈਗੀ, ਹੈ ਨਾ, ਕਿਸੇ ਐਗਜ਼ਾਮ ਦੇ ਪ੍ਰਤੀ ਵੀ ਹਾਂ ਬਈ ਕੀ ਪੁੱਛੀ ਜਾਂਦਾ, 2011 'ਚ ਕੀ ਪੁੱਛੀ ਜਾਂਦਾ ਸੀ, 2024 'ਚ ਕੀ ਪੁੱਛੀ ਜਾਂਦਾ ਆ ਕੇ ਨਾ। ਤਾਂ ਸਾਨੂੰ ਇੱਕ ਪੈਟਰਨ ਦਾ ਪਤਾ ਲੱਗ ਜਾਂਦਾ, ਇੱਕ ਸਿਸਟਮੈਟਿਕ ਤਰੀਕੇ ਨਾਲ ਜਿਹੜਾ ਕਰਦਾ ਹੈ ਨਾ ਪੇਪਰ, ਉਹਨੂੰ ਆਪਣੇ ਪੈਟਰਨ ਦਾ ਸਮਝ ਆ ਜਾਂਦੀ ਹੈ। ਤਾਂ ਇਸ ਕਰਕੇ ਇਹਨਾਂ ਨੂੰ ਕੁਐਸਚਨਸ ਜ਼ਰੂਰ ਕਰੋ, ਹਰ ਹੀਲੇ ਕਰੋ। ਤੇ ਅਸੀਂ PSTET ਦੀ ਆਨਸਰ, ਸੌਰੀ ਆਨਸਰ ਕਿਹਾ ਗਿਆ ਮੈਂ, PSTET ਦੀ ਅਸੀਂ ਟੈਸਟ ਸੀਰੀਜ਼ ਲਾਂਚ ਕਰ ਚੁੱਕੇ ਹਾਂ, ਉਹ ਤੁਹਾਨੂੰ ਕੱਲ੍ਹ ਤੋਂ ਦਿਖਣੀ ਸ਼ੁਰੂ ਹੋ ਜਾਊਗੀ, ਤਾਂ ਉਹਨੂੰ ਜੁਆਇਨ ਕਰ ਲਓ, ਠੀਕ ਹੈ। ਕਾਫੀ ਵੱਡੀ ਸੰਖਿਆ ਦੇ ਵਿੱਚ 60,000 ਪਲੱਸ MCQ ਅਸੀਂ ਪਾਏ ਨੇ ਉਹਦੇ ਵਿੱਚ, ਤੇ ਤੁਸੀਂ ਸਾਡਾ ਬੈਚ ਵੀ ਲੈ ਸਕਦੇ ਹੋ। ਤੇ ਬੈਚ ਦੇ ਵਾਸਤੇ ਨਾ ਅਸੀਂ 13 ਤਰੀਕ ਤੋਂ ਪੰਜਾਬ ਦਾ ਸਭ ਤੋਂ ਖਤਰਨਾਕ ਆਫਰ ਜਿਹੜਾ ਤੁਹਾਨੂੰ ਅਸੀਂ ਦੇਣ ਜਾ ਰਹੇ ਹਾਂ ਜੀ, ਨਾ ਕਦੇ ਮਿਲਿਆ ਤੇ ਨਾ ਕਦੇ ਮਿਲਣ ਦੀ ਪੋਸੀਬਿਲਿਟੀ ਹੈਗੀ ਹੈ, ਠੀਕ ਹੈ। ਤੇ ਇਸ ਕਰਕੇ ਆਪਣੇ ਸਾਥੀ ਮਿੱਤਰ ਨੂੰ ਜ਼ਰੂਰ ਦੱਸ ਦਿਓ, 13 ਤਰੀਕ ਤੋਂ ਸਾਡਾ ਇਹ ਜਿਹੜਾ ਆਫਰ ਹੈਗਾ ਉਹ ਸਟਾਰਟ ਹੋਣਾ ਹੈਗਾ। ਤਾਂ 13 ਤਰੀਕ ਦੀ ਵੇਟ ਕਰ ਲਓ ਬਈ, ਠੀਕ ਹੈ। 4-5 ਦਿਨ ਹੋਰ ਵੇਟ ਕਰ ਲਓ, ਬੈਚ ਲੈਣਾ ਚਾਹੁੰਦੇ ਹੋ ਤੁਸੀਂ, ਠੀਕ ਹੈ, ਤਾਂ ਤੁਹਾਨੂੰ ਅਸੀਂ ਬੈਚ ਪ੍ਰੋਵਾਈਡ ਕਰਾ ਦਾਂਗੇ, ਠੀਕ ਹੈ। Thank you very much ਜੀ, ਮਿਲਦੇ ਹਾਂ ਇੱਕ ਨਵੇਂ ਸੈਸ਼ਨ ਦੇ ਨਾਲ।